Balachaur ਦੇ ਇਲਾਕੇ ਭੰਡੀ ਦੇ ਜੰਗਲਾਂ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਮਿਲਣ ਦੇ ਨਾਲ ਸਨਸਨੀ ਫੈਲੀ ਹੋਈ ਹੈ। ਦੱਸਿਆ ਜਾ ਰਿਹਾ ਕਿ ਕਸਬਾ ਭੰਡੀ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਡੂੰਘੀ ਜੰਗਲੀ ਖੱਡ ਵਿੱਚੋਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਹੈ। ਕੁਝ ਲੋਕਾਂ ਨੇ ਜੰਗਲ ਦੇ ਵਿੱਚ ਇੱਕ ਅਣਪਛਾਤੀ ਲਾਸ਼ ਦੇਖੀ ਸੀ, ਜਿਸ ਦੀ ਉਮਰ ਚਾਲੀ ਤੋਂ ਪੰਤਾਲੀ ਸਾਲ ਦੀ ਸੀ, ਜਿਸ ਨੇ ਹਲਕੇ ਅਸਮਾਨੀ ਰੰਗ ਦੀ ਪੈਂਟ ਅਤੇ ਕਾਲੇ ਰੰਗ ਦਾ ਕਮੀਜ਼, ਕਾਲੀ ਜਾਕਟ ਪਾਈ ਹੋਈ ਸੀ। ਦੱਸਿਆ ਇਹ ਵੀ ਜਾ ਰਿਹਾ ਕਿ ਉਸ ਵਿਅਕਤੀ ਦਾ ਸਿਰ ਧੜ ਤੋਂ ਅਲੱਗ ਹੋ ਗਿਆ ਸੀ। ਇਸ ਮੌਕੇ ਤੇ ਪੁਲਿਸ ਪਾਰਟੀ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪੁਲਿਸ ਪਾਰਟੀ ਨੇ ਆ ਕੇ ਲਾਸ਼ ਨੂੰ ਕਬਜ਼ੇ ਵਿੱਚ ਲਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਡੀਐਸਪੀ ਸ਼ਾਮ ਸੁੰਦਰ ਸ਼ਰਮਾ ਨੇ ਦੱਸਿਆ ਹੈ ਕਿ ਲਾਸ਼ ਨੂੰ ਜਦੋਂ ਚੁੱਕਿਆ ਤਾਂ ਉਸ ਕੋਲੋਂ ਕੁਝ ਪੈਸੇ ਅਤੇ ਰੋਟੀ ਦਾ ਭਰਿਆ ਡੱਬਾ ਮਿਲਿਆ, ਪਰ ਉਸ ਦੇ ਕੋਲੋਂ ਕੋਈ ਪਛਾਣ ਪੱਤਰ ਨਹੀਂ ਮਿਲਿਆ।
ਅੱਜ ਸਾਢੇ ਗਿਆਰਾਂ ਵਜੇ ਦਿਨੇ ਐਸਐਚਓ ਆਪਣਾ ਸਦਰ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਡੈੱਡ ਬੋਡੀ ਮਿਲੀ ਹੈ ਭੱਦੀ ਤੋਂ ਅੱਗੇ ਜਿਹੜਾ ਪਹਾੜੀ ਏਰੀਆ ਹੈਗਾ ਉੱਥੋਂ, ਤੇ ਐਸਐਚਓ ਸਾਹਿਬ ਨੇ ਮੈਨੂੰ ਦੱਸਿਆ ਤੇ ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਆ ਕੇ ਦੇਖਿਆ ਕਿ ਥੋੜੀ ਪੁਰਾਣੀ ਡੈੱਡ ਬੋਡੀ ਹੈਗੀ ਹੈ, ਬਿਲਕੁਲ ਗਲ ਚੁੱਕੀ ਹੈ, ਤੇ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਤਾਂ ਮੌਤ ਦੇ ਕਾਰਨਾਂ ਦਾ ਪਤਾ ਲੱਗ ਸਕਦਾ ਹੈ। ਬਾਕੀ ਇਹਦੀ ਜਿਹੜੀ ਹੈਗੀ ਹੈ ਪਛਾਣ ਕਰਾਉਣ ਲਈ ਅਸੀਂ ਆਪਣੇ ਆਸੇ-ਪਾਸੇ ਦੇ ਥਾਣਿਆਂ 'ਚ ਹੁਣ ਇਨਫੋਰਮੇਸ਼ਨ ਦੇਣ ਲੱਗੇ ਹਾਂ। ਜੇ ਕੋਈ ਗੁੰਮਸ਼ੁਦਗੀ ਵਾਲਾ ਹੋਇਆ ਤਾਂ ਉਹਦਾ ਪਤਾ ਲੱਗ ਜੂਗਾ, ਤੇ ਬਾਕੀ ਹੋਰ ਵੀ ਇਹਦੀ ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਪਛਾਣ ਹੋ ਸਕੇ ਤੇ ਮੌਤ ਦੇ ਕਾਰਨਾਂ ਦਾ ਪਤਾ ਲੱਗੇ। ਅੱਜ ਸਾਢੇ ਗਿਆਰਾਂ ਵਜੇ।